ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਚੁਰਾਸੀ ਲੱਖ ਜੂਨ ਹੰਢਾਈ ਗੇੜ ਚੁਰਾਸੀ ਚੋਂ ਲੰਘੇ। ਚੁਰਾਸੀ ਲੱਖ ਜੂਨ ਹੰਢਾਈ ਉਹ ਗੇੜ ਚੁਰਾਸੀ ਤੋਂ ਲੰਘੇ, ਤਾਂ ਜਾ ਕੇ ਆਹ ਫਲ ਪਾਇਆ। ਪੰਜ ਸੌ ਪਚਵੰਜਵਾਂ ਜਨਮ ਦਿਹਾੜਾ ਤੇਰਾ ਸਤਿਗੁਰੂ ਨਾਨਕ ਜੀ, ਸਾਨੂੰ ਇਸ ਜਨਮ ਵਿੱਚ ਆਇਆ, ਸਾਨੂੰ ਇਸ ਜਨਮ ਵਿੱਚ ਆਇਆ।
ਵਾਹ ਜੀ ਵਾਹ, ਵਾਹ।
ਵਾਹ ਭਾਗਾਂ ਭਰੀ ਸੁਹਾਣੀ, ਕਿਆ ਕੱਤਕ ਦੀ ਪੂਰਨਮਾਸ਼ੀ ਏ। ਉਹ ਜਿਹਦਾ ਉਦਣ ਵੀ ਜੱਗ ਰਿਣੀ ਹੋਇਆ, ਜਿਹਦਾ ਅੱਜ ਵੀ ਜੱਗ ਅਭਿਲਾਖੀ ਏ।
ਵਾਹ ਜੀ ਵਾਹ,
ਜਨ ਜੀਵਨ ਲਈ ਦਿੱਤਾ ਸਾਨੂੰ ਉਹ ਜਨ ਸੱਚੋ ਸੱਚ ਸਰਮਾਇਆ। ਪੰਜ ਸੌ ਪਚਵੰਜਾ ਸਾਲਾ ਜਨਮ ਦਿਹਾੜਾ ਬਾਬਾ ਨਾਨਕ ਜੀ, ਸਾਨੂੰ ਇਸ ਜਗਤ ਵਿੱਚ ਆਇਆ।
ਹੂੰ,
ਅਕਾਲ ਚੈਨਲ ਨੂੰ ਚਾਅ ਚੜ੍ਹ ਜਾਂਦਾ, ਅਕਾਲ ਚੈਨਲ ਨੂੰ ਚਾਅ ਚੜ੍ਹ ਜਾਂਦਾ, ਉਹ ਸੰਗਤ ਸੰਗ ਗੁਰਪੁਰਬ ਮਨਾਈਏ। ਅਖੰਡ ਪਾਠ Gurbani Kirtan ਮਗਰੋਂ ਕੂਨਰ ਸਾਹਿਬ, ਢੇਸੀ ਸਾਹਿਬ, ਜਗਜੀਤ ਸਿੰਘ ਜੀ ਕਵੀ ਦਰਬਾਰ ਸਜਾਈਏ।
ਵਾਹ ਜੀ ਵਾਹ,
ਮਾਂ ਬੋਲੀ ਦਾ ਸਤਿਕਾਰ ਕਰੀਦਾ, ਬਈ ਮਾਂ ਬੋਲੀ ਦਾ ਸਤਿਕਾਰ ਕਰੀਦਾ, ਜਿਉਂ ਸਾਡੇ ਜਿਉਂ ਸਾਡੇ ਸਤਿਗੁਰਾਂ ਸਮਝਾਇਆ। ਪੰਜ ਸੌ ਪਚਵੰਜਾ ਸਾਲਾ ਜਨਮ ਦਿਹਾੜਾ ਤੇਰਾ ਧੰਨ ਗੁਰੂ ਨਾਨਕ ਜੀ, ਸਾਨੂੰ ਇਸ ਜਨਮ ਵਿੱਚ ਆਇਆ, ਸਾਨੂੰ ਇਸ ਜਨਮ ਵਿੱਚ ਆਇਆ।
ਵਾਹ ਵਾਹ,
ਤੋ ਕਵਿਤਾ ਦੀਆਂ ਕੁਝ ਸਤਰਾਂ ਨੇ। ਨਨਕਾਣੇ ਵਿੱਚ ਪ੍ਰਗਟੇ ਨਾਨਕ, ਨਨਕਾਣੇ ਵਿੱਚ ਪ੍ਰਗਟੇ ਨਾਨਕ, ਚੜ੍ਹ ਗਈ ਨਾਮ ਖੁਮਾਰੀ। ਰਾਏ ਭੋਏ ਦੀ ਤਲਵੰਡੀ ਲੈ ਗਈ ਆਪਣੇ ਸਿਰ ਸਰਦਾਰੀ।
ਵਾਹ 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 ਵਾਹ
ਰਾਏ ਭੋਏ ਦੀ ਤਲਵੰਡੀ ਉਹ ਲੈ ਗਈ ਆਪਣੇ ਸਿਰ ਸਰਦਾਰੀ।
ਜੀਓ
ਮਹਿਤਾ ਕਾਲੂ ਮਾਤ ਤ੍ਰਿਪਤਾ ਜੀ, ਲੱਖ ਲੱਖ ਸ਼ੁਕਰ ਮਨਾਇਆ। ਹੇ ਰੱਬ ਜੀ ਤੂੰ ਸੁਣ ਲਈ ਸਾਡੀ, ਨਾਨਕੀ ਭੈਣ ਲਈ ਵੀਰਾ ਆਇਆ। ਹੇ ਰੱਬ ਜੀ ਤੂੰ ਸੁਣ ਲਈ ਸਾਡੀ, ਨਾਨਕੀ ਭੈਣ ਲਈ ਵੀਰਾ ਆਇਆ। ਵੀਰ ਭੈਣ ਹੁਣ ਵਿਹੜੇ ਦੇ ਵਿੱਚ ਲਾਉਣਗੇ ਰੌਣਕ ਭਾਰੀ। ਉਹ ਰਾਏ ਭੋਏ ਦੀ ਤਲਵੰਡੀ ਲੈ ਗਈ ਆਪਣੇ ਸਿਰ ਸਰਦਾਰੀ।
ਜੀਓ,
ਨਾਨਕ ਨਿਰੰਕਾਰੀ ਨਾਂ ਰੱਖ ਕੇ, ਨਾਨਕ ਨਿਰੰਕਾਰੀ ਨਾਂ ਰੱਖ ਕੇ, ਕਿਹਾ ਹਰਦਿਆਲ ਪਰੋਤ ਨੇ, ਮੇਟ ਮੇਟ ਧੁੰਦ ਜਗ ਚਾਨਣ ਕਰਨਾ ਇਸ ਇਲਾਹੀ ਜੋਤ ਨੇ।
ਹੂੰ, ਵਾਹ,
ਮੇਟ ਧੁੰਦ ਜਗ ਚਾਨਣ ਕਰਨਾ ਇਸ ਇਲਾਹੀ ਜੋਤ ਨੇ।
ਇਲਾਹੀ ਜੋਤ,
ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਆਖੂ ਦੁਨੀਆ ਸਾਰੀ। ਉਹ ਰਾਏ ਭੋਏ ਦੀ ਤਲਵੰਡੀ ਲੈ ਗਈ ਆਪਣੇ ਸਿਰ ਸਰਦਾਰੀ। ਮਾਤ ਸੁਲੱਖਣੀ ਦੇ ਸੰਗ ਫੇਰੇ, ਲੈ ਕੇ ਬਣੀ ਵਿਆਂਦੜ ਜੋੜੀ। ਮਾਤ ਸੁਲੱਖਣੀ ਦੇ ਸੰਗ ਲੈ ਕੇ ਫੇਰੇ ਲੈ ਕੇ ਬਣੀ ਵਿਆਂਦੜ ਜੋੜੀ। ਉਹ ਸੱਸ ਸਹੁਰੇ ਦਾ ਕਰ ਧੰਨਵਾਦ, ਬਾਗ ਉਦਾਸੀਆਂ ਦੇ ਵੱਲ ਮੋੜੀ। ਜੱਗ ਨੂੰ ਮੁਕਤ ਕਰਾਉਣੇ ਦੀ ਗੱਲ ਦਿਲ ਵਿੱਚ ਸੋਚ ਵਿਚਾਰੀ। ਉਹ ਰਾਏ ਭੋਏ ਦੀ ਤਲਵੰਡੀ ਲੈ ਗਈ ਆਪਣੇ ਸਿਰ ਸਰਦਾਰੀ। ਏਮਨਾਬਾਦ ਲਾਲੋ ਘਰ ਗਏ, ਏਮਨਾਬਾਦ ਲਾਲੋ ਘਰ ਗਏ, ਉਹ ਸੰਗ ਮਰਦਾਨੇ ਚਾਰ ਉਦਾਸੀਆਂ ਕੀਤੀਆਂ। ਹਿੰਦੂ ਬੁੱਧ ਜੋਗੀਆਂ ਨਾਥਾਂ, ਇਸਲਾਮ ਧਰਮ ਨਾਲ ਪਾਈਆਂ ਪ੍ਰੀਤੀਆਂ। ਚੰਦ ਜੰਡਿਆਲਵੀ ਵਰਗੇ ਬੁੱਧੂ ਵੀ ਸਨ, ਬਣ ਗਏ ਪਰ ਉਪਕਾਰੀ। ਚੰਦ ਜੰਡਿਆਲਵੀ ਵਰਗੇ ਬੁੱਧੂ ਵੀ ਸਨ, ਉਹ ਬਣ ਗਏ ਪਰ ਉਪਕਾਰੀ। ਰਾਏ ਭੋਏ ਦੀ ਤਲਵੰਡੀ ਲੈ ਗਈ ਆਪਣੇ ਸਿਰ ਸਰਦਾਰੀ। ਨਨਕਾਣੇ ਵਿੱਚ ਪ੍ਰਗਟੇ ਨਾਨਕ, ਚੜ੍ਹ ਗਈ ਨਾਮ ਖੁਮਾਰੀ, ਚੜ੍ਹ ਗਈ ਨਾਮ ਖੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।